ਜੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਨੇ ਕਮਿਸ਼ਨਰ ਸਾਹਿਬ ਜਲੰਧਰ ਸ਼੍ਰੀ ਸੁਪੰਦ ਸ਼ਰਮਾ ਸਰ ਜੀ ਆਈਪੀਐਸ ਵੱਲੋਂ ਸਮਾਜ ਗ੍ਰੋਥ ਅੰਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਮੱਦੇ ਨਜ਼ਰ ਰਿਵੀਜ਼ਨ ਨੰਬਰ 1 ਜਲੰਧਰ ਦੇ ਵਿੱਚ 57/24 ਮਕਦਮਾ ਐਨਡੀਪੀਐਸ ਐਕਟ ਦੇ ਅਧੀਨ ਦਰਜ ਹੋਇਆ ਸੀ ਜਿਸ ਮੁਕਦਮੇ ਦੇ ਵਿੱਚ ਇਨਸਪੈਕਟਰ ਸ਼੍ਰੀ ਹਰਿੰਦਰ ਸਿੰਘ ਵੱਲੋਂ ਅੱਜ 63 ਐਫ ਦੇ ਆਰਡਰਾਂ ਤਹਿਤ ਜਿਹੜੇ ਇਹ ਸਮਗਲਰਸ ਨੇ ਐਨਡੀਪੀਐਸ ਐਕਟ ਦੇ ਅਧੀਨ ਇਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ ਇਹਨਾਂ ਦੀ 6 ਗੱਡੀਆਂ ਇੱਕ ਟਰੱਕ ਤੇ ਪਲੱਸ 1 ਕਰੋੜ 5 ਲੱਖ ਦੇ ਕਰੀਬ ਜਿਹੜਾ ਕੈਸ਼ ਹੈ ਇਹ ਸਾਰੇ ਐਸੈਟਸ ਨੂੰ ਅੱਜ ਫ੍ਰੀਜ਼ ਕੀਤਾ ਗਿਆ 68 ਐਫ ਐਨਡੀਪੀਐਸ ਐਕਟ ਦੇ ਅੰਦਰ ਇਹ ਆਰਡਰ ਕੱਢੇ ਗਏ ਨੇ ਨਾ ਵੱਲੋਂ ਤੇ ਇਹ ਟੋਟਲ ਇਸ ਪੂਰੀ ਐਸੈਟ ਦੀ ਵੈਲਿਊਏਸ਼ਨ 1 ਕਰੋੜ 34 ਲੱਖ 28300 ਦੇ ਕਰੀਬ ਬਣਦੀ ਹੈ ਤੇ ਇਸ ਐਸੈਟ ਨੂੰ ਅੱਜ ਫ੍ਰੀਜ਼ ਕੀਤਾ ਗਿਆ ਤੇ ਮੈਂ ਤੁਹਾਡੇ ਥਰੂ ਪੂਰੇ ਸਮਾਜ ਵਿੱਚ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿੰਨੇ ਇਹ ਐਨਡੀਪੀਐਸ ਦੇ ਸਮਗਲਰਸ ਨੇ ਉਹਨਾਂ ਨੂੰ ਇਹ ਇੱਕ ਸਾਡੇ ਵੱਲੋਂ ਬੜੀ ਸਟਰੋਂਗ ਕਾਰਵਾਈ ਕੀਤੀ ਗਈ ਹੈ ਤੇ ਇਹਦੇ ਥਰੂ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ ਜੇ ਉਹਨਾਂ ਦੇ ਆਸ-ਪਾਸ ਕੋਈ ਇਦਾਂ ਦੀ ਇਲੀਜੀਟ ਟਰੱਕ ਟ੍ਰੈਫਿਕਿੰਗ ਹੁੰਦੀ ਹੈ ਤਾਂ ਪੁਲਿਸ ਨਾਲ ਮਿਲ ਕੇ ਕੰਮ ਕਰਿਆ ਜਾਵੇ ਤੇ ਅਸੀਂ ਇਹਨਾਂ ਦੇ ਜੋ ਇਹ ਕਾਲੇ ਧੰਦੇ ਨੂੰ ਪੂਰੇ ਤਰੀਕੇ ਨਾਲ ਠੱਲ ਪਾ ਸਕੀਏ ਥੈਂਕ ਯੂ ਸਰ ਇਹ ਮੈਂ ਅੱਗੇ ਵੀ ਤੇ ਚਲਦੀ ਰਹੂਗੀ ਜੀ ਹਾਂਜੀ ਬਿਲਕੁਲ ਇਹ ਮੁਹਿੰਮ ਜਿਹੜੀ ਹੈਗੀ ਹੈ ਪੁਲਿਸ ਪੰਜਾਬ ਪੁਲਿਸ ਦੀ ਇੱਕ ਹਾਈ ਪ੍ਰਾਇੋਰਟੀ ਏਰੀਆ ਹੈ ਜਿਦੇ ਵਿੱਚ ਅਸੀਂ ਇਨਫੈਕਟ ਸਾਰੇ ਕੇਸੇਸ ਨੂੰ ਦੁਬਾਰਾ ਰਿਵਿਊ ਕਰਕੇ ਜਿੰਨੀਆਂ ਵੀ ਪ੍ਰਾਪਰਟੀ ਵੱਧ ਤੋਂ ਵੱਧ ਫ੍ਰੀਜ਼ ਹੋ ਸਕਦੀਆਂ ਨੇ ਜਿਵੇਂ ਇਸ ਮੁਕਦਮੇ ਦੇ ਵਿੱਚ ਅਸੀਂ 6 ਗੱਡੀਆਂ ਤੇ ਇੱਕ ਟਰੱਕ ਫ੍ਰੀਜ਼ ਕੀਤਾ ਹੈ ਹੋਰ ਵੀ ਜੇ ਇਸ ਮੁਕਦਮੇ ਦੇ ਵਿੱਚ ਸਾਨੂੰ ਕੋਈ ਇਦਾਂ ਦੀ ਰਿਕਵਰੀ ਹੁੰਦੀ ਹੈ ਕਿਉਂਕਿ ਮੁਕਦਮਾ ਅੰਡਰ ਇਨਵੈਸਟੀਗੇਸ਼ਨ ਜੇ ਇਦਾਂ ਦੀ ਕੋਈ ਰਿਕਵਰੀ ਹੁੰਦੀ ਹੈ ਉਹ ਵੀ ਅਸੀਂ ਲਿਆ ਕੇ ਫ੍ਰੀਜ਼ ਕੀਤਾ ਜਾਊਗਾ